ਬਾਪੂ ਆ ਜਾ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇਖ ਰਹੇ ਹੋ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਾਵਨ ਸਥਾਨ ਗੁਰਦੁਆਰਾ ਭੰਬੋਰ ਸਾਹਿਬ, ਜਿੱਥੇ ਪਾਤਸ਼ਾਹ ਜੀ ਨੇ ਚੌਪਾਈ ਸਾਹਿਬ ਦਾ ਜਿਹੜਾ ਬਾਣੀ ਦਾ ਪਾਠ ਉਚਾਰਨ ਕੀਤਾ ਸੀ। ਹਰ ਸਾਲ ਬਹੁਤ ਧੂਮ ਦੇ ਨਾਲ, ਧੂਮ ਧਾਮ ਦੇ ਨਾਲ ਔਰ ਬਹੁਤ ਹੀ ਗੁਰਮਤਿ ਮਰਿਆਦਾ ਦੇ ਅਨੁਸਾਰ ਸ਼ਰਧਾ ਭਾਵਨਾ ਦੇ ਨਾਲ ਇਹ ਸਮਾਗਮ ਮਨਾਇਆ ਜਾਂਦਾ ਹੈ। ਆਪ ਜੀ ਦਰਸ਼ਨ ਕਰੋ ਗੁਰਦੁਆਰਾ ਭੰਬੋਰ ਸਾਹਿਬ। ਸੰਗਤਾਂ ਦੇ ਵੱਲੋਂ ਲੰਗਰ ਲਾਏ ਜਾ ਰਹੇ ਨੇ। ਗੁਰੂ ਦੇ ਸਿੱਖ ਸੇਵਾ ਦੇ ਵਿੱਚ ਡਟੇ ਹੋਏ ਨੇ। ਮੰਤਰੀ ਸਾਹਿਬ, ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ, ਉਹ ਵੀ ਹੁਣੇ ਹਾਜ਼ਰੀ ਭਰ ਕੇ ਗਏ ਨੇ। ਸੰਤਾਂ ਮਹਾਂਪੁਰਖਾਂ ਦੀਆਂ ਗੱਡੀਆਂ ਔਰ ਸੰਗਤਾਂ ਦੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ। ਸੰਗਤ ਦੇ ਵੱਲੋਂ ਸੇਵਾ ਦੇਖੋ, ਜੋੜਿਆਂ ਦੀ ਸੇਵਾ ਚੱਲ ਰਹੀ ਹੈ। ਸਾਹਮਣੇ ਦੀਵਾਨ ਹਾਲ ਹੈ ਤੇ ਇੱਧਰ ਗੁਰਦੁਆਰਾ ਭੰਬੋਰ ਸਾਹਿਬ ਦਾ ਦਰਬਾਰ ਸਾਹਿਬ, ਜਿੱਥੇ ਇਸ ਵੇਲੇ ਜਿਹੜਾ ਸਮਾਗਮ ਚੱਲ ਰਿਹਾ ਹੈ। ਸੰਗਤਾਂ ਦੀ ਸ਼ਰਧਾ, ਸੰਗਤਾਂ ਦੀ ਭਾਵਨਾ ਇਤਨੀ ਜ਼ਿਆਦਾ ਹੈ ਕਿ ਤੁਸੀਂ ਦੇਖ ਰਹੇ ਹੋ ਕਿ ਮੀਂਹ ਹੋਣ ਦੇ ਬਾਵਜੂਦ ਵੀ, ਬਹੁਤ ਜ਼ਿਆਦਾ ਮੀਂਹ ਪਿਆ, ਮੀਂਹ ਹੋਣ ਦੇ ਬਾਵਜੂਦ ਵੀ ਸੰਗਤਾਂ ਜਿਹੜੀਆਂ ਸੇਵਾ ਵਿੱਚ ਡਟੀਆਂ ਹੋਈਆਂ। ਇੱਕ ਸੇਵਾ ਦਾ ਦ੍ਰਿਸ਼ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਜਿੱਥੇ ਅਲੱਗ-ਅਲੱਗ ਤਰੀਕਿਆਂ ਦੇ ਨਾਲ ਅੱਜ ਦੇ ਸਮੇਂ ਮੁਤਾਬਕ ਲੰਗਰ ਵੀ ਸੰਗਤਾਂ ਨੇ ਲਾਏ ਹੋਏ ਨੇ। ਕਿਤੇ ਗੋਲ ਗੱਫਿਆਂ ਦਾ ਲੰਗਰ ਹੈ, ਮਾਲ ਪੂੜੀਆਂ ਦਾ ਲੰਗਰ ਹੈ, ਚਾਹ ਦਾ ਲੰਗਰ ਹੈ। ਉਹ ਲੰਗਰ ਦਿਖਾਈ ਦੇ ਰਹੇ ਨੇ। ਬਹੁਤ ਜ਼ਿਆਦਾ ਚਿੱਕੜ ਹੋਣ ਦੇ ਬਾਵਜੂਦ ਵੀ ਲੰਗਰ ਜਿਹੜਾ ਸੰਗਤਾਂ ਵੱਲੋਂ ਲਾਇਆ ਗਿਆ।
ਆਹ ਸਾਹਮਣੇ ਦੀਵਾਨ ਹਾਲ, ਕਾਰ ਸੇਵਾ ਵਾਲਾ ਬਾਬੇ ਦੀ ਗੱਡੀ ਆਈ ਹੈ, ਕਿਲ੍ਹਾ ਆਨੰਦਗੜ੍ਹ ਸਾਹਿਬ। ਅਲੱਗ-ਅਲੱਗ ਪਿੰਡਾਂ ਤੋਂ ਸੰਗਤਾਂ ਜਿਹੜੀਆਂ ਇੱਥੇ ਸੇਵਾ ਕਰਨ ਵਾਸਤੇ ਆਉਂਦੀਆਂ ਔਰ ਆਪਣੇ ਘਰਾਂ ਤੋਂ ਗੱਡੀਆਂ ਦੇ ਵਿੱਚ ਪਿੰਡਾਂ ਦੇ ਪਿੰਡ ਲੋਕ ਜਿਹੜੇ ਹੈ ਉਹ ਲੰਗਰ ਲੈ ਕੇ ਇੱਥੇ ਪਹੁੰਚਦੇ ਨੇ। ਪੰਜਾਬੀਆਂ ਨੂੰ ਅਕਾਲ ਪੁਰਖ ਨੇ ਬੜੀ ਕਿਰਪਾ ਕੀਤੀ ਹੋਈ ਹੈ ਕਿ ਜਦੋਂ ਕੋਈ ਸਮਾਗਮ ਹੋਵੇ ਜਾਂ ਕੋਈ ਬਿਪਤਾ ਦਾ ਸਮਾਂ ਹੋਵੇ, ਜਿਵੇਂ ਅੱਜ ਕੱਲ੍ਹ ਹੜ੍ਹਾਂ ਦਾ ਸਮਾਂ ਵੀ ਚੱਲਿਆ ਹੋਇਆ, ਅੱਜ ਪੰਜਾਬੀਆਂ ਦੇ ਉੱਤੇ ਕਿਰਪਾ ਦਾਤੇ ਦੀ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਕਿ ਜਿੱਥੇ ਹੜ੍ਹ ਵੀ ਪਏ ਨੇ ਉੱਥੇ ਵੀ ਵੱਧ ਤੋਂ ਵੱਧ ਲੰਗਰਾਂ ਦੀ ਸੇਵਾ, ਹਰ ਤਰ੍ਹਾਂ ਦੀ ਸੇਵਾ ਜਿਹੜੀ ਹੈ ਉਹ ਪੰਜਾਬੀਆਂ ਵੱਲੋਂ ਕੀਤੀ ਜਾ ਰਹੀ ਹੈ। ਥੋੜ੍ਹੇ ਸਮੇਂ ਵਾਸਤੇ ਹੀ ਮੈਂ live ਕਰਨਾ ਹੈ ਕਿਉਂਕਿ ਮੈਂ ਵੀ ਹੁਣ ਦੀਵਾਨ ਸੁਣਨ ਵਾਸਤੇ ਵੀ ਜਾਣਾ ਔਰ ਨਤਮਸਤਕ ਹੋਣਾ, ਮੱਥਾ ਵੀ ਟੇਕਣਾ ਹੈ ਦਰਬਾਰ ਦੇ ਵਿੱਚ ਜਾ ਕੇ। ਗੁਰਦੁਆਰਾ ਭੰਬੋਰ ਸਾਹਿਬ, ਇਹ ਪਾਤਸ਼ਾਹੀ ਦਸਵੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਾਵਨ ਸਥਾਨ। ਥੋੜ੍ਹਾ ਮੌਸਮ ਜ਼ਿਆਦਾ ਖਰਾਬ ਹੈ ਇਸ ਵੇਲੇ ਤਾਂ, ਮੀਂਹ ਰੁਕਿਆ ਥੋੜ੍ਹਾ ਜਿਹਾ, ਸਵੇਰ ਤੋਂ ਮੀਂਹ ਬਹੁਤ ਜ਼ਿਆਦਾ ਹੋ ਰਿਹਾ ਸੀ, ਪਰ ਸੰਗਤਾਂ ਫਿਰ ਵੀ ਬਹੁਤ ਤਾਦਾਦ ਦੇ ਵਿੱਚ, ਬਹੁਤ ਗਿਣਤੀ ਦੇ ਵਿੱਚ ਪਹੁੰਚੀਆਂ। ਚਲੋ ਇੱਕ ਧਿਆਨ ਸੁਖਸਾਗਰ ਝੀਲ ਭਾਖੜੇ ਤੋਂ ਜਿਹੜਾ ਨੰਗਲ ਡੈਮ ਨੂੰ ਪਾਣੀ ਆਇਆ, ਗੋਬਿੰਦ ਸਾਗਰ, ਆਹ ਸਾਹਮਣੇ ਪਾਣੀ, ਇਹ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਦਾ ਕਾਰਨ ਵੀ ਬਣਿਆ ਹੋਇਆ ਇਸ ਵੇਲੇ।
ਇਹ ਪਾਣੀ ਜਿੱਥੇ ਨੰਗਲ ਤੋਂ ਦਰਿਆ ਨੂੰ ਪਾਣੀ ਛੱਡ ਦਿੱਤਾ ਜਾਂਦਾ, ਉਹ ਪਿੰਡਾਂ ਵਿੱਚ ਕਾਫੀ ਨੁਕਸਾਨ ਕਰ ਰਿਹਾ। ਉੱਪਰੋਂ ਵਰਖਾ ਵੀ ਪੈ ਰਹੀ। ਉਹ ਸਾਹਮਣੇ ਗੁਰਦੁਆਰਾ ਘਾਟ ਸਾਹਿਬ। ਕਾਫੀ ਜ਼ਿਆਦਾ ਸੰਗਤਾਂ। ਆਓ ਹੁਣ ਆਪ ਜੀ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਈਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਾਵਨ ਸਥਾਨ ਗੁਰਦੁਆਰਾ ਭਬੌਰ ਸਾਹਿਬ। ਅੰਦਰ ਸੰਗਤਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਰਹੀਆਂ।
ਸੰਗਤ ਵਿੱਚ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਬਾਬਾ ਸੱਚਾ ਸਿੰਘ ਜੀ, ਜ਼ਿਲ੍ਹਾ ਅਨੰਦਪੁਰ ਵਾਲੇ ਮਹਾਂਪੁਰਖ, ਉਹ ਵੀ ਹਾਜ਼ਰੀ ਭਰ ਰਹੇ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਵੱਲੋਂ ਹਰ ਸਾਲ ਬਾਅਦ ਇਹ ਬਹੁਤ ਵੱਡਾ ਸਾਲਾਨਾ ਜੋੜ ਮੇਲਾ ਗੁਰਮਤਿ ਸਮਾਗਮ ਲਿਖਿਆ ਜਾਂਦਾ ਹੈ, ਜਿਹਦੀ ਵੱਡੀ ਗਿਣਤੀ ਅੰਦਰ ਗੁਰੂ ਦੀਆਂ ਸੰਗਤਾਂ ਹਾਜ਼ਰੀ ਭਰ ਕੇ ਸਤਿਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਰਹੀਆਂ ਹਨ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਹੈਰੀ ਰਤਨ ਸਾਹਿਬਾਨ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਹੈਰੀ ਰਤਨ ਸਾਹਿਬਾਨ, ਉਹ ਵੀ ਹਾਜ਼ਰੀ ਭਰ ਕੇ ਗਏ। ਉਹ ਵੀ ਢਾਡੀ ਜਥੇ ਦਾ ਬਹੁਤ ਸਾਰਾ ਮਾਣ ਸਨਮਾਨ ਦੇ ਕੇ ਗਏ ਨੇ। ਮਹਾਰਾਜ ਕਿਰਪਾ ਕਰਨ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਮੈਂ ਅਰਦਾਸ ਕਰਦਾ।
ਦਾਲ।
ਹੋਰ ਬਹੁਤ ਸਾਰੀਆਂ ਬੇਅੰਤ ਸੰਗਤਾਂ
ਕਾਫੀ ਰਸ਼ ਹੈ ਮੱਥਾ ਟੇਕਣ ਵਾਸਤੇ ਸੰਗਤਾਂ ਦਾ। ਦਰਬਾਰ ਸਾਹਿਬ ਦੇ ਵਿੱਚ ਅਲੱਗ ਮੱਥਾ ਟੇਕ ਕੇ ਫਿਰ ਦੀਵਾਨ ਹਾਲ ਦੇ ਵਿੱਚ ਸੰਗਤਾਂ ਇਤਿਹਾਸ ਸੁਣਨ ਵਾਸਤੇ ਜਾਂਦੀਆਂ ਨੇ। ਇਹ ਸੰਗਤਾਂ ਬਾਹਰ ਜਿਹੜਾ ਡੈਮ ਦਾ ਪਾਣੀ ਹੈ, ਨੰਗਲ ਡੈਮ ਦਾ, ਇੱਥੇ ਤੱਕ ਭਾਖੜੇ ਤੋਂ ਆਇਆ ਹੋਇਆ ਇਹ ਪਾਣੀ। ਗੁਰਦੁਆਰਾ ਘਾਟ ਸਾਹਿਬ ਬਿਲਕੁਲ ਸਾਹਮਣੇ ਹੈ ਇੱਥੋਂ। ਇੱਧਰ ਮੱਥਾ ਟੇਕ ਕੇ ਸੰਗਤਾਂ ਦਰਬਾਰ ਤੋਂ ਬਾਹਰ ਜਿਹੜੀਆਂ ਆ ਰਹੀਆਂ ਨੇ। ਥੋੜ੍ਹਾ ਜਿਹਾ ਸਮਾਂ live ਕਰਨਾ ਸੀ ਮੈਂ ਇਸ ਵੇਲੇ। ਸੋ ਦੇਖਣ ਵਾਲੇ ਵੀਰਾਂ ਦਾ, ਭਰਾਵਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿਹਾ ਜਿੱਧਰੋਂ ਬਾਹਰ ਨਿਕਲਦੇ ਉੱਧਰ ਖੜਾ। ਪ੍ਰਸ਼ਾਦ ਲੈ ਕੇ ਨਿਕਲਦੇ ਜਿੱਧਰੋਂ ਬਾਹਰ, ਪ੍ਰਸ਼ਾਦ ਲੈ ਕੇ ਨੀ।
ਉਧਰਲੀ ਸਾਈਡ ਨੂੰ ਕਿਉਂ ਗਿਆ ਹੈਗਾ?